ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਅਸੀਂ ਆਪਣੇ ਪੀਰ ਮੁਰਸ਼ਿਦ ਨੂੰ ਕਿਵੇਂ ਖੁਸ਼ ਕਰ ਸਕਦੇ ਹਾਂ। ਸੰਗਤ ਜੀ, ਤੁਹਾਡੇ ਸਾਰੇ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਸੁਣਿਓ। ਸੰਗਤ ਜੀ, ਕਈ ਵੀਰ ਭੈਣਾਂ ਦਾ ਇਹ ਸਵਾਲ ਹੁੰਦਾ ਹੈ ਕਿ ਅਸੀਂ ਆਪਣੇ ਪੀਰ ਮੁਰਸ਼ਿਦ ਨੂੰ ਕਿਵੇਂ ਖੁਸ਼ ਕਰ ਸਕਦੇ ਹਾਂ ਅਤੇ ਇਹਨਾਂ ਨੂੰ ਖੁਸ਼ ਕਰਨ ਦਾ ਕਿਹੜਾ ਤਰੀਕਾ ਹੁੰਦਾ ਹੈ। ਸੰਗਤ ਜੀ, ਵੈਸੇ ਤਾਂ ਅਸੀਂ ਇੰਨਾ ਕੁਝ ਜ਼ਿਆਦਾ ਨਹੀਂ ਜਾਣਦੇ, ਪਰ ਅਸੀਂ ਆਪਣੇ ਪੀਰ ਮੁਰਸ਼ਿਦ ਨੂੰ ਖੁਸ਼ ਕਿਵੇਂ ਕੀਤਾ ਸੀ, ਉਹ ਗੱਲ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ ਕਿ ਕਿਸ ਤਰ੍ਹਾਂ ਮੇਰੀ ਹਰ ਇੱਕ ਆਸ ਮੁਰਾਦ ਪੂਰੀ ਹੋਈ। ਸੰਗਤ ਜੀ, ਹੋ ਸਕਦਾ ਕਿ ਜਿਹੜੀਆਂ ਗੱਲਾਂ ਅੱਜ ਮੈਂ ਤੁਹਾਨੂੰ ਦੱਸਾਂ, ਸੰਗਤ ਜੀ, ਜੇਕਰ ਤੁਸੀਂ ਇਹਨਾਂ ਗੱਲਾਂ ਤੇ ਗੌਰ ਕਰ ਲਈ, ਇਹਨਾਂ ਗੱਲਾਂ ਨੂੰ ਅਪਣਾ ਲਿਆ, ਫਿਰ ਤੁਹਾਡੇ ਪੀਰ ਮੁਰਸ਼ਿਦ ਵੀ ਤੁਹਾਡੇ ਤੇ ਖੁਸ਼ ਹੋ ਜਾਣਗੇ। ਤੁਹਾਡੀ ਹਰ ਇੱਕ ਗਲਤੀ ਨੂੰ ਮਾਫ ਕਰਕੇ ਤੁਹਾਡੀ ਹਰ ਇੱਕ ਆਸ ਮੁਰਾਦ ਪੂਰੀ ਕਰਨਗੇ। ਸੰਗਤ ਜੀ, ਸੋ ਆਓ ਅੱਜ ਇਸੇ ਬਾਰੇ ਗੱਲ ਕਰਦੇ ਹਾਂ। ਇਹ ਵੀਡੀਓ ਪੀਰਾਂ ਨੂੰ ਮੰਨਣ ਵਾਲਿਆਂ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਵਿੱਚ ਪੀਰ ਮੁਰਸ਼ਿਦ ਨੂੰ ਕਿਵੇਂ ਖੁਸ਼ ਕਰਨਾ ਉਹ ਦੱਸਿਆ ਜਾਵੇਗਾ। ਸੰਗਤ ਜੀ, ਹਰ ਇਨਸਾਨ ਕਿਸੇ ਨਾ ਕਿਸੇ ਪੀਰਾਂ ਨੂੰ ਜ਼ਰੂਰ ਮੰਨਦਾ ਹੈ ਤੇ ਉਸਦੇ ਦਿਲ ਵਿੱਚ ਇਹੀ ਖੁਆਇਸ਼ ਹੁੰਦੀ ਹੈ ਕਿ ਉਹਦੇ ਪੀਰ ਮੁਰਸ਼ਿਦ ਉਸ ਤੇ ਖੁਸ਼ ਹੋਣ। ਸੰਗਤ ਜੀ, ਉਹ ਵਿਅਕਤੀ ਸੋਚਦਾ ਹੈ ਕਿ ਮੇਰੇ ਪੀਰ ਮੁਰਸ਼ਿਦ ਮੇਰੀ ਹਰ ਇੱਕ ਆਸ ਮੁਰਾਦ ਪੂਰੀ ਕਰਨ। ਸੰਗਤ ਜੀ, ਜੇਕਰ ਅਸੀਂ ਜ਼ਿਆਦਾ ਕੁਝ ਨਾ ਕਰਦੇ ਹੋਏ ਆਪਣੇ ਪੀਰ ਮੁਰਸ਼ਿਦ ਨੂੰ ਖੁਸ਼ ਕਰਨਾ ਚਾਹੁੰਦੇ ਹਾਂ ਤੇ ਫਿਰ ਸਾਨੂੰ ਕੀ ਕਰਨਾ ਚਾਹੀਦਾ ਹੈ? ਸਭ ਤੋਂ ਪਹਿਲਾਂ ਸਾਨੂੰ ਕਿਸੇ ਇੱਕ ਪੀਰ ਦੇ ਲੜ ਲੱਗਣਾ ਪੈਣਾ, ਕਿਸੇ ਇੱਕ ਪੀਰ ਨੂੰ ਮੰਨਣਾ ਪੈਣਾ। ਜਾਂ ਅਸੀਂ ਲੱਖ ਦਾਤਾ ਪੀਰ ਜੀ ਨੂੰ ਮੰਨੀਏ, ਜਾਂ 11ਵੀਂ ਵਾਲੀ ਸਰਕਾਰ ਨੂੰ ਮੰਨੀਏ, ਜਾਂ ਖਵਾਜਾ ਸਰਕਾਰ ਜੀ ਜਾਂ ਕੋਟਲੇ ਵਾਲੀ ਸਰਕਾਰ ਜੀ ਨੂੰ ਮੰਨੀਏ, ਜਾਂ ਪੰਜ ਪੀਰਾਂ ਨੂੰ ਮੰਨੀਏ। ਚਾਹੇ ਤੁਸੀਂ ਕਿਸੇ ਨੂੰ ਵੀ ਮੰਨੋ, ਪਰ ਕਿਸੇ ਇੱਕ ਪੀਰ ਦੇ ਸਾਨੂੰ ਚਰਨ ਫੜਨੇ ਪੈਣੇ, ਉਹਨਾਂ ਦਾ ਪੱਲਾ ਫੜਨਾ ਪੈਣਾ। ਸੰਗਤ ਜੀ, ਕਿਸੇ ਇੱਕ ਪੀਰ ਨੂੰ ਮੰਨਣਾ ਹੈ, ਬਾਕੀ ਸਾਰੇ ਪੀਰਾਂ ਦੀ ਤੁਸੀਂ ਇੱਜ਼ਤ ਕਰਨੀ ਹੈ, ਸਜਦਾ ਸਲਾਮ ਕਰਨਾ ਹੈ। ਕਦੇ ਵੀ ਕਿਸੇ ਪੀਰ ਨੂੰ ਤੁਸੀਂ ਛੋਟਾ ਵੱਡਾ ਨਹੀਂ ਸਮਝਣਾ ਹੈ, ਬੁਰਾ ਭਲਾ ਨਹੀਂ ਬੋਲਣਾ ਹੈ।
ਸੰਗਤ ਜੀ, ਇਹ ਗੱਲ ਦੀ ਤੁਸੀਂ ਗੱਠ ਬੰਨ੍ਹ ਲਵੋ ਕਿ ਇੱਕ ਪੀਰ ਦੇ ਲੜ ਲੱਗਣਾ ਹੈ ਤੇ ਬਾਕੀ ਸਾਰੇ ਪੀਰਾਂ ਦੀ ਤੁਸੀਂ ਇੱਜ਼ਤ ਕਰਨੀ ਹੈ। ਸੰਗਤ ਜੀ, ਮੰਗਣਾ ਸਿਰਫ ਇੱਕ ਕੋਲੋਂ ਹੀ ਹੈ, ਆਪਣੇ ਪੀਰ ਮੁਰਸ਼ਦ ਤੋਂ ਇਲਾਵਾ ਕਿਸੇ ਕੋਲੋਂ ਕੁਝ ਨਹੀਂ ਮੰਗਣਾ, ਕਿਉਂਕਿ ਜਿਸ ਪੀਰ ਮੁਰਸ਼ਦ ਨੂੰ ਅਸੀਂ ਮੰਨਦੇ ਹਾਂ, ਉਹਨਾਂ ਦੇ ਅੱਗੇ ਹੀ ਆਪਣਾ ਪੱਲਾ ਅੱਡਾਂਗੇ, ਉਹਨਾਂ ਕੋਲੋਂ ਹੀ ਅਸੀਂ ਮੰਗਾਂਗੇ। ਇਸ ਗੱਲ ਦਾ ਵੀ ਸੰਗਤ ਜੀ ਤੁਸੀਂ ਖਾਸ ਧਿਆਨ ਰੱਖਣਾ। ਸੰਗਤ ਜੀ, ਦੂਜੀ ਗੱਲ, ਤੁਹਾਨੂੰ ਆਪਣੇ ਪੀਰ ਮੁਰਸ਼ਦ ਤੇ ਪੂਰਾ ਵਿਸ਼ਵਾਸ, ਪੂਰਾ ਯਕੀਨ ਹੋਣਾ ਚਾਹੀਦਾ। ਸੰਗਤ ਜੀ, ਜੇਕਰ ਤੁਹਾਡੇ ਦਿਲ ਵਿੱਚ, ਮਨ ਵਿੱਚ ਵਿਸ਼ਵਾਸ ਦੀ ਕਮੀ ਹੈ, ਫਿਰ ਤੁਹਾਡੇ ਪੀਰ ਮੁਰਸ਼ਦ ਤੁਹਾਡੀ ਦੁਆ ਫਰਿਆਦ ਨਹੀਂ ਕਬੂਲ ਕਰਨਗੇ, ਤੁਹਾਡੀ ਆਸ ਮੁਰਾਦ ਪੂਰੀ ਨਹੀਂ ਕਰਨਗੇ। ਸੰਗਤ ਜੀ, ਕਿਉਂਕਿ ਝੋਲੀ ਉਸ ਦੀ ਹੀ ਭਰਦੀ ਹੈ ਜਿਹਨੂੰ ਆਪਣੇ ਪੀਰ ਮੁਰਸ਼ਦ ਤੇ ਪੂਰਾ ਵਿਸ਼ਵਾਸ ਹੋਵੇ, ਯਕੀਨ ਹੋਵੇ। ਸੰਗਤ ਜੀ, ਆਪਣੇ ਪੀਰ ਮੁਰਸ਼ਦ ਤੇ ਵਿਸ਼ਵਾਸ ਰੱਖੋ ਕਿ ਉਹ ਸਾਡੀ ਹਰ ਇੱਕ ਆਸ ਮੁਰਾਦ ਪੂਰੀ ਜ਼ਰੂਰ ਕਰਨਗੇ। ਸੰਗਤ ਜੀ, ਅਗਲੀ ਗੱਲ ਕਿ ਸਾਡੇ ਪੀਰ ਮੁਰਸ਼ਦ ਸਾਡੇ ਤੋਂ ਕੀ ਚਾਹੁੰਦੇ ਨੇ, ਇਹ ਸਾਨੂੰ ਪਤਾ ਹੋਣਾ ਚਾਹੀਦਾ ਹੈ। ਸੰਗਤ ਜੀ, ਸਾਡੇ ਪੀਰ ਸਾਡੇ ਤੋਂ ਧਨ ਦੌਲਤ, ਰੁਪਿਆ ਪੈਸਾ ਨਹੀਂ ਮੰਗਦੇ, ਜ਼ਮੀਨ ਜਾਇਦਾਦ ਨਹੀਂ ਮੰਗਦੇ। ਸਾਡੇ ਪੀਰ ਮੁਰਸ਼ਦ ਸਾਡੇ ਤੋਂ ਸੱਚਾ ਪਿਆਰ, ਇਸ਼ਕ ਚਾਹੁੰਦੇ ਨੇ, ਆਪਣੇ ਲਈ ਇੱਜ਼ਤ ਚਾਹੁੰਦੇ ਨੇ, ਯਕੀਨ ਵਿਸ਼ਵਾਸ ਚਾਹੁੰਦੇ ਨੇ ਕਿ ਮੇਰਾ ਮੁਰੀਦ ਮੇਰੇ ਤੇ ਪੂਰਾ ਵਿਸ਼ਵਾਸ ਰੱਖੇ, ਮੇਰੇ ਉੱਪਰ ਪੂਰੇ ਤਰੀਕੇ ਸਮਰਥਿਤ ਹੋਵੇ ਤੇ ਜਦੋਂ ਵੀ ਮੰਗਣ ਤੇ ਮੇਰੇ ਕੋਲੋਂ ਮੰਗਣ ਤੇ ਮੇਰੇ ਮੁਰੀਦ ਦੇ ਦਿਲ ਵਿੱਚ ਛਲ ਕਪਟ, ਵੈਰ ਵਿਰੋਧ, ਕਾਮ ਕ੍ਰੋਧ, ਲੋਭ ਮੋਹ ਹੰਕਾਰ, ਇਸ ਤਰ੍ਹਾਂ ਦਾ ਕੁਝ ਨਹੀਂ ਹੋਣਾ ਚਾਹੀਦਾ। ਸੰਗਤ ਜੀ, ਇਹ ਵੀ ਸਾਡੇ ਪੀਰ ਮੁਰਸ਼ਦ ਸਾਡੇ ਤੋਂ ਚਾਹੁੰਦੇ ਨੇ। ਸੰਗਤ ਜੀ, ਜੇਕਰ ਤੁਸੀਂ ਆਪਣੇ ਪੀਰ ਮੁਰਸ਼ਦ ਨੂੰ ਖੁਸ਼ ਕਰਨਾ ਚਾਹੁੰਦੇ ਹੋ ਤੇ ਕਾਮ ਕ੍ਰੋਧ, ਲੋਭ ਮੋਹ ਹੰਕਾਰ ਤੋਂ ਦੂਰ ਹੋ ਜਾਵੋ, ਚੁਗਲੀ, ਨਿੰਦਿਆ, ਬੁਰਾਈ ਤੋਂ ਦੂਰ ਹੋ ਜਾਵੋ, ਕਿਸੇ ਦੀ ਬੁਰਾਈ ਕਰਨ ਤੋਂ ਬਾਜ਼ ਆ ਜਾਵੋ, ਕਦੇ ਵੀ ਕਿਸੇ ਦਾ ਬੁਰਾ ਨਾ ਸੋਚੋ। ਸੰਗਤ ਜੀ, ਜਿੱਥੋਂ ਤੱਕ ਹੋ ਸਕਦਾ ਸਾਰਿਆਂ ਦਾ ਭਲਾ ਮੰਗੋ, ਦੂਜਿਆਂ ਦੀ ਸਹਾਇਤਾ ਕਰੋ। ਇਹੀ ਕੰਮ ਕਰਨ ਦੇ ਨਾਲ ਸਾਡੇ ਪੀਰ ਮੁਰਸ਼ਦ ਖੁਸ਼ ਹੁੰਦੇ ਨੇ। ਸੰਗਤ ਜੀ, ਅਸੀਂ ਸਾਰੇ ਆਪਣੇ ਪੀਰ ਮੁਰਸ਼ਦ ਦਾ ਨਾਮ ਲਈਏ, ਬੰਦਗੀ ਕਰੀਏ, ਇਬਾਦਤ ਕਰੀਏ, ਉਹਨਾਂ ਦਾ ਜਸ ਗਾਈਏ, ਉਹਨਾਂ ਦੇ ਗੁਣ ਗਾਈਏ, ਆਪਣੇ ਪੀਰ ਮੁਰਸ਼ਦ ਦੇ ਨਾਮ ਤੇ ਦਾਨ ਕਰੀਏ, ਤਾਂ ਫੇਰ ਸਾਡੇ ਪੀਰ ਮੁਰਸ਼ਦ ਖੁਸ਼ ਹੋਣਗੇ। ਚੰਗਾ ਜੀ ਸੰਗਤ ਜੀ, ਸੋ ਆਸ ਕਰਾਂਗੇ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।